ਸੋ ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਜਲੰਧਰ ਸ਼ਹਿਰ ਦੇ ਵਿੱਚ ਕੱਪੜਾ ਫੈਕਟਰੀ ਤੇ, ਜਿੱਥੇ ਕਿ ਤੁਹਾਨੂੰ ਸਿੱਧੇ ਮਿਲਣ ਜਾ ਰਹੇ ਆ ਫੈਕਟਰੀ ਰੇਟਾਂ ਦੇ ਸੂਟ। ਸੋ ਭਾਜੀ, ਸਟਾਕ ਦਿਖਾ ਦਿਓ ਕਿ ਜਿਹੜੇ ਭੈਣ ਭਰਾਵਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਵਾ, ਤੁਹਾਡੇ ਵਾਸਤੇ ਵੱਡੇ ਧਮਾਕੇ ਕਰਨ ਜਾ ਰਹੇ ਆ, ਤੁਹਾਡੀਆਂ ਵੱਡੀਆਂ ਵੱਡੀਆਂ ਬਚਤਾਂ ਕਰਵਾਉਣ ਜਾ ਰਹੇ ਆ। ਸੋ ਨਾਲ ਦੀ ਨਾਲ ਜਿਹੜੀਆਂ ਭੈਣਾਂ ਬੁਟੀਕਾਂ ਤੇ ਕੰਮ ਕਰ ਰਹੀਆਂ ਵਾ, ਤੁਹਾਡੇ ਵੀ ਵੱਡੇ ਫਾਇਦੇ ਕਰਵਾਵਾਂਗੇ। ਤੇ ਭਾਜੀ, ਸਟਾਕ ਦਿਖਾ ਦਿਓ ਕਿ ਟਰੱਕਾਂ ਦੇ ਟਰੱਕ ਭਰ ਕੇ ਵੈਰਾਈਟੀਆਂ ਤੁਹਾਡੇ ਵਾਸਤੇ ਆ ਚੁੱਕੀਆਂ ਵਾ। ਸੋ ਭਾਜੀ, ਸਟਾਕ ਤੇ ਬੜਾ ਇੱਧਰ ਆਇਆ ਹੋਇਆ ਵਾ, ਕਿੰਨੀ ਕੁ ਤਿਆਰੀ ਕਰ ਲਈ ਹੈ ਫਿਰ?
ਸੋ ਬਿਲਕੁਲ ਭਾਜੀ, ਪੰਦਰਾਂ ਜੁਲਾਈ ਤੱਕ ਨਾਨਕ ਹੱਟ ਕੱਪੜਾ ਫੈਕਟਰੀ 'ਚ ਬਹੁਤ ਵੱਡੀ ਸੇਲ ਲੱਗਣ ਜਾ ਰਹੀ ਹੈ। ਚੈੱਕ ਕਰੋ, ਆ ਭੈਣਾਂ ਨੂੰ ਭਾਜੀ ਇਹਦੇ ਨਾਲ ਦੇ ਸੂਟ ਦੇਣ ਜਾ ਰਹੇ ਆ, ਕਿਉਂਕਿ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਹੋ ਚੁੱਕਾ ਸ਼ੁਰੂ, ਜਿੱਥੇ ਕਿ ਭੈਣਾਂ ਨੇ ਰੱਖੜੀ 'ਚ ਲੈਣ ਦੇਣ ਕਰਨਾ, ਜਿਹੜੀਆਂ ਭੈਣਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਉਹਨਾਂ ਨੂੰ ਭਾਜੀ ਇਹਦੇ ਨਾਲ ਦੇ ਸੂਟ ਆਪਾਂ ਅੱਧੋ ਅੱਧ ਰੇਟ ਤੇ ਦੇ ਦੇਣੇ ਆ। ਵੱਡੇ ਵੱਡੇ ਭੈਣਾਂ ਦੇ ਫਾਇਦੇ ਕਰਾਉਣੇ, ਹੈਂਡ ਵਰਕ ਵਾਲੇ ਆਰਟੀਕਲ, ਫੋਰ ਸਾਈਡ ਦੁਪੱਟੇ ਵਾਲੇ ਸੂਟ ਭੈਣਾਂ ਨੂੰ ਮਿਲਣ ਜਾ ਰਿਹਾ। ਜਿਹੜੀਆਂ ਭੈਣਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦੇਣਗੀਆਂ, ਉਹਨਾਂ ਭੈਣਾਂ ਨੂੰ ਇਹਦੇ ਨਾਲ ਦੀਆਂ ਭਾਜੀ ਇੱਕੀ ਇੱਕੀ ਸੌ ਵਾਲੀਆਂ ਗਿਆਰਾਂ ਫੁਲਕਾਰੀਆਂ ਮਾਨ ਸਨਮਾਨ ਵੱਲੋਂ ਭੇਜੀਆਂ ਜਾਣੀਆਂ, ਤੇ ਹਰ ਇੱਕ ਭੈਣ ਨੂੰ ਭਾਜੀ ਇਹਦੇ ਨਾਲ ਦੀ ਫੁਲਕਾਰੀ ਭੇਜੀ ਜਾਣੀ। ਚਾਹੇ ਪੰਜ ਸੌ ਬੰਦਾ ਸ਼ੇਅਰ ਕਰ ਦਿਓ, ਹਜ਼ਾਰ ਬੰਦਾ ਸ਼ੇਅਰ ਕਰ ਦਿਓ, WhatsApp ਤੇ ਸ਼ੇਅਰ ਕਰ ਦਿਓ ਕਿ nanak hut jalandhar ਪੰਦਰਾਂ ਜੁਲਾਈ ਤੱਕ ਵੱਡਾ ਸੇਲ ਮੇਲਾ ਲੱਗਣ ਜਾ ਰਿਹਾ।
ਤੇ ਭਾਜੀ, ਜਿਨ੍ਹਾਂ ਨੇ ਪਿਛਲੀ ਵੀਡੀਓ ਸ਼ੇਅਰ ਕੀਤੀ ਉਹਨਾਂ ਦੇ ਨਾਂ?
ਸੋ ਬਿਲਕੁਲ ਬਾਜੀ, ਜਿਹੜੀਆਂ ਭੈਣਾਂ ਨੇ ਪਿਛਲੀ ਸਾਡੀ ਵੀਡੀਓ ਸ਼ੇਅਰ ਕੀਤੀ ਏ, ਮਮਤਾ ਸ਼ਰਮਾ ਜੀ ਬਠਿੰਡਾ ਤੋਂ, ਸਪਨਾ ਸਿੰਘ ਬੰਬਾ ਤੋਂ ਤੇ ਰਿਤੂ ਸਿੰਘ ਜੀ ਅੰਮ੍ਰਿਤਸਰ ਤੋਂ, ਸੁਨੀਲ ਸ਼ਰਮਾ ਜੀ, ਸੋਨੀਆ ਜੀ, ਇਹਨਾਂ ਸਾਰੀਆਂ ਭੈਣਾਂ ਨੂੰ ਬਾਜੀ ਸੂਟ ਪਲੱਸ ਫੁਲਕਾਰੀਆਂ ਆਪਾਂ ਭੇਜ ਚੁੱਕੇ ਆ। ਵਾਰੀ ਆ ਹੁਣ ਤੁਹਾਡੀ, ਇਹਦੇ ਨਾਲ ਦੀਆਂ ਹੈਵੀ ਹੈਵੀ ਬਾਜੀ ਫੁਲਕਾਰੀਆਂ ਭੈਣਾਂ ਨੂੰ ਦੇ ਦੇਣੀਆਂ। ਮੈਕਸਿਮਮ ਵੀਡੀਓ ਬਾਜੀ ਸ਼ੇਅਰ ਕਰ ਦੇਣ ਭੈਣਾਂ। ਸਿੱਧਾ ਫੈਕਟਰੀਆਂ 'ਚ ਮਾਲ ਬਣ ਰਿਹਾ। nanak hut jalandhar ਕੱਪੜਾ ਫੈਕਟਰੀ ਏ। ਜਿਹੜੀਆਂ ਭੈਣਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੀਆਂ ਭੈਣਾਂ ਨੇ ਕੱਪੜੇ ਦਾ ਲੈਣ ਦੇਣ ਕਰਨਾ, ਤੁਹਾਡੇ ਵੱਡੇ ਫਾਇਦੇ ਆ। ਫੈਸਲਾ ਤੁਸੀਂ ਕਰਨਾ। ਬਾਜ਼ਾਰ ਜਾ ਕੇ ਬਾਈ ਜੀ ਲੁੱਟ ਕਰਾਉਣੀ ਲੋਕਾਂ ਨੇ ਕਿ ਸਿੱਧਾ ਫੈਕਟਰੀ 'ਚ ਆ ਕੇ ਇਹਦੇ ਨਾਲ ਦੇ ਭਾਰੇ ਭਾਰੇ ਸੂਟ ਲੈ ਕੇ ਆਪਣੇ ਫਾਇਦੇ ਕਰਾਉਣੇ ਆ। ਲੋਕਾਂ ਨੇ ਦੇਣੇ ਭਾਜੀ ਸੌ ਸੌ ਦੋ ਦੋ ਸੌ ਰੁਪਏ ਵਾਲੇ ਸੂਟ, ਨਾਨਕ ਹੱਟ ਕੱਪੜਾ ਫੈਕਟਰੀ ਦੇਣ ਜਾ ਰਹੀ ਵੀਹ ਵੀਹ ਹਜ਼ਾਰ ਰੁਪਏ ਵਾਲੇ ਸੂਟ ਭਾਜੀ ਅੱਧੋ ਅੱਧ ਰੇਟ ਤੇ। ਇੱਕ ਵਾਰੀ ਡਿਜ਼ਾਈਨਿੰਗ ਚੈੱਕ ਕਰੋ ਤੁਹਾਨੂੰ ਭਾਜੀ, designer suit long hand work ਵਾਲੇ ਆਰਟੀਕਲ ਇੱਕ ਇੱਕ ਹਜ਼ਾਰ ਰੁਪਿਆ ਰੇਂਜਾਂ 'ਚ ਭਾਜੀ ਭੈਣ ਭਰਾਵਾਂ ਨੂੰ ਦੇ ਜਾ ਰਹੇ ਆ ਸੂਟ।
ਸੋ ਲਓ ਜੀ, ਥੱਲੇ ਦੇ ਭਾਈ ਨੇ ਧਮਾਕੇ ਤੁਹਾਡੇ ਵਾਸਤੇ ਕੀਤੇ ਹੀ ਆ। ਇੱਥੇ ਵੀ ਆ ਵੀ ਆਰਟੀਕਲ ਦਿਖਾ ਦਿਓ ਕਿ ਭਾਜੀ ਕਹਿੰਦੇ ਆ ਕਿ ਇੱਕ ਹਜ਼ਾਰ ਰੁਪਏ ਦੇ ਵਿੱਚ ਸੇਲ ਮੇਲੇ ਦੇ ਵਿੱਚ ਵੈਰਾਈਟੀਆਂ ਲੈ ਜਾਓ ਜੀ।
ਸੋ ਬਿਲਕੁਲ ਚੈੱਕ ਕਰੋ ਭਾਜੀ, ਲੈ ਕੇ ਆਏ ਹੈਂਡ ਵਰਕ ਵਾਲੇ ਗੋਟਾ ਪੱਟੀ ਵਾਲੇ ਸੂਟ। ਜਿਹੜੀਆਂ ਭੈਣਾਂ ਭਾਜੀ ਲੈਣ ਦੇਣ ਕਰਨਾ ਕੱਪੜੇ ਦਾ, ਉਹਨਾਂ ਵਾਸਤੇ ਬਨਾਰਸੀ ਸੂਟਾਂ ਦਾ ਤੋਹਫਾ ਸਿਰਫ ਚਾਰ ਸੌ ਪਚਾਨਵੇਂ ਰੁਪਏ। ਜਿਹੜੀਆਂ ਭੈਣਾਂ ਨੇ ਭਾਜੀ ਬੁਟੀਕ ਖੋਲਣਾ, ਉਹਨਾਂ ਵਾਸਤੇ ਬੁਟੀਕ ਵਾਲੇ ਸੂਟਾਂ ਦਾ ਤੋਹਫਾ। ਇੱਕ ਵਾਰੀ ਚੈੱਕ ਕਰੋ ਡਿਜ਼ਾਈਨਿੰਗ, ਸਲਵਾਰਾਂ ਵਰਕ, ਘੇਰੇ ਵਰਕ, ਹਰ ਇੱਕ ਡਿਜ਼ਾਈਨ ਭਾਜੀ ਆਪਣਾ ਤਿਆਰ ਕਰਾਇਆ ਜਾਂਦਾ ਹੈ।
ਲੁਧਿਆਣੇ ਜਾਣ ਦੀ ਲੋੜ ਨਹੀਂ, ਮੋਹਾਲੀ ਜਾਣ ਦੀ ਲੋੜ ਨਹੀਂ, ਕਿਤੇ ਹੋਰ ਜਾਣ ਦੀ ਲੋੜ ਨਹੀਂ। ਹੈਵੀ ਹੈਵੀ ਪੱਚੀ ਪੱਚੀ ਹਜ਼ਾਰ ਵਾਲੇ ਸੂਟ ਇਤਿਹਾਸ 'ਚ ਭਾਜੀ ਪਹਿਲੀ ਵਾਰੀ ਹੋਇਆ ਕਿਸੇ ਨੇ ਸੇਲ ਮੇਲੇ ਦੇ ਵਿੱਚ ਦਿੱਤੇ ਹੋਣ। ਸੇਲ ਮੇਲੇ ਦੇ ਵਿੱਚ ਭਾਜੀ ਇਹਦੇ ਨਾਲ ਦੇ ਸੂਟ ਦੇਣੇ ਲੋਕੀ ਸੋਚ ਨਹੀਂ ਸਕਦੇ। ਨਾਨਕ ਹੱਟ ਜਲੰਧਰ ਕੋਡੀਆਂ ਦੇ ਭਾਅ ਕੱਪੜਾ ਕਰ ਦਿੱਤਾ ਜੇ। ਪੰਦਰਾਂ ਜੁਲਾਈ ਤੱਕ ਅਖੀਰਲਾ ਮੌਕਾ, ਜ਼ਰੂਰ ਪਹੁੰਚੋ nanak hut jalandhar. ਕਰੋ ਜੀ ਇੱਕ ਹੋਰ ਆਰਟੀਕਲ ਭਾਜੀ ਸ਼ਿਮਰ ਦਾ ਲੈ ਕੇ ਆਇਆ। ਜਿਹੜੀ ਐਨ ਆਰ ਆਈ ਭੈਣਾਂ ਹੈਗੀਆਂ, ਬਾਹਰ ਬੁਟੀਕ ਕਰਦੀਆਂ, ਬਾਹਰੋਂ ਕੰਮ ਕਰਦੀਆਂ ਆ, ਜ਼ਰੂਰ ਕਾਲ ਮੈਸੇਜ ਕਰੋ। ਵੀਡੀਓ ਕਾਲ ਤੇ ਭਾਜੀ ਫੈਸਿਲਿਟੀ ਅਵੇਲੇਬਲ ਹੈ। ਇਹਦੇ ਨਾਲ ਦੇ ਡਿਜ਼ਾਈਨਰ ਸੂਟ ਤੁਹਾਨੂੰ ਅੱਧੋ ਵੱਧ ਰੇਟ ਤੇ ਦੇ ਦੇਣੇ, ਅੱਧੋ ਵੱਧ ਰੇਟ ਤੇ। ਇੱਕ ਵਾਰੀ ਡਿਜ਼ਾਈਨ ਭਾਜੀ ਕਲੋਜ਼ ਆ ਕੇ ਦਿਖਾ ਦਿਓ। ਹੈਂਡ ਵਰਕ ਦਾ ਕੰਮ ਆਏਗਾ ਸਾਰਾ, ਡਿਜ਼ਾਈਨਰ ਸੂਟ ਹੈ। ਮਿਲਣਾ ਨਾਨਕ ਹੱਟ ਜਲੰਧਰ ਚੋਂ ਜੇ। ਪੰਦਰਾਂ ਜੁਲਾਈ ਤੱਕ ਇਤਿਹਾਸ ਦੀ ਸਭ ਤੋਂ ਵੱਡੀ ਸੇਲ nanak hut jalandhar ਕੱਪੜਾ ਫੈਕਟਰੀ ਨੇ ਲਗਾ ਦਿੱਤੀ ਹੈ।
ਸੋ ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਜਲੰਧਰ ਸ਼ਹਿਰ ਦੇ ਵਿੱਚ ਕੱਪੜਾ ਫੈਕਟਰੀ ਤੇ, ਜਿੱਥੇ ਕਿ ਤੁਹਾਨੂੰ ਸਿੱਧੇ ਮਿਲਣ ਜਾ ਰਹੇ ਆ ਫੈਕਟਰੀ ਰੇਟਾਂ ਦੇ ਸੂਟ। ਸੋ ਭਾਜੀ, ਸਟਾਕ ਦਿਖਾ ਦਿਓ ਕਿ ਜਿਹੜੇ ਭੈਣ ਭਰਾਵਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਵਾ, ਤੁਹਾਡੇ ਵਾਸਤੇ ਵੱਡੇ ਧਮਾਕੇ ਕਰਨ ਜਾ ਰਹੇ ਆ, ਤੁਹਾਡੀਆਂ ਵੱਡੀਆਂ ਵੱਡੀਆਂ ਬਚਤਾਂ ਕਰਵਾਉਣ ਜਾ ਰਹੇ ਆ। ਸੋ ਨਾਲ ਦੀ ਨਾਲ ਜਿਹੜੀਆਂ ਭੈਣਾਂ ਬੁਟੀਕਾਂ ਤੇ ਕੰਮ ਕਰ ਰਹੀਆਂ ਵਾ, ਤੁਹਾਡੇ ਵੀ ਵੱਡੇ ਫਾਇਦੇ ਕਰਵਾਵਾਂਗੇ। ਤੇ ਭਾਜੀ, ਸਟਾਕ ਦਿਖਾ ਦਿਓ ਕਿ ਟਰੱਕਾਂ ਦੇ ਟਰੱਕ ਭਰ ਕੇ ਵੈਰਾਈਟੀਆਂ ਤੁਹਾਡੇ ਵਾਸਤੇ ਆ ਚੁੱਕੀਆਂ ਵਾ। ਸੋ ਭਾਜੀ, ਸਟਾਕ ਤੇ ਬੜਾ ਇੱਧਰ ਆਇਆ ਹੋਇਆ ਵਾ, ਕਿੰਨੀ ਕੁ ਤਿਆਰੀ ਕਰ ਲਈ ਹੈ ਫਿਰ?
ਸੋ ਬਿਲਕੁਲ ਭਾਜੀ, ਪੰਦਰਾਂ ਜੁਲਾਈ ਤੱਕ ਨਾਨਕ ਹੱਟ ਕੱਪੜਾ ਫੈਕਟਰੀ 'ਚ ਬਹੁਤ ਵੱਡੀ ਸੇਲ ਲੱਗਣ ਜਾ ਰਹੀ ਹੈ। ਚੈੱਕ ਕਰੋ, ਆ ਭੈਣਾਂ ਨੂੰ ਭਾਜੀ ਇਹਦੇ ਨਾਲ ਦੇ ਸੂਟ ਦੇਣ ਜਾ ਰਹੇ ਆ, ਕਿਉਂਕਿ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਹੋ ਚੁੱਕਾ ਸ਼ੁਰੂ, ਜਿੱਥੇ ਕਿ ਭੈਣਾਂ ਨੇ ਰੱਖੜੀ 'ਚ ਲੈਣ ਦੇਣ ਕਰਨਾ, ਜਿਹੜੀਆਂ ਭੈਣਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਉਹਨਾਂ ਨੂੰ ਭਾਜੀ ਇਹਦੇ ਨਾਲ ਦੇ ਸੂਟ ਆਪਾਂ ਅੱਧੋ ਅੱਧ ਰੇਟ ਤੇ ਦੇ ਦੇਣੇ ਆ। ਵੱਡੇ ਵੱਡੇ ਭੈਣਾਂ ਦੇ ਫਾਇਦੇ ਕਰਾਉਣੇ। ਹੈਂਡ ਵਰਕ ਵਾਲੇ ਆਰਟੀਕਲ, ਫੋਰ ਸਾਈਡ ਦੁਪੱਟੇ ਵਾਲੇ ਸੂਟ ਭੈਣਾਂ ਨੂੰ ਮਿਲਣ ਜਾ ਰਹੇ ਆ। ਭਾਜੀ ਚੈੱਕ ਕਰੋ ਡਿਜ਼ਾਈਨਿੰਗ, ਕੋਈ ਹਜ਼ਾਰ ਰੁਪਏ ਦਾ, ਕੋਈ ਪੰਦਰਾਂ ਸੌ ਰੁਪਏ ਦਾ, ਛੇ ਛੇ ਹਜ਼ਾਰ ਵਾਲੇ ਸੂਟ, ਅੱਠ ਅੱਠ ਹਜ਼ਾਰ ਵਾਲੇ ਸੂਟ ਭਾਜੀ ਆ ਪੰਦਰਾਂ ਪੰਦਰਾਂ ਸੌ ਰੁਪਿਆ ਰੇਂਜਾਂ 'ਚ ਆ, ਇੱਕ ਇੱਕ ਹਜ਼ਾਰ ਰੁਪਿਆ ਰੇਂਜਾਂ 'ਚ ਭੈਣਾਂ ਨੂੰ ਭਾਜੀ ਦੇ ਜਾ ਰਹੇ ਨਾਨਕ ਹੱਟ ਕੱਪੜਾ ਫੈਕਟਰੀ ਪੰਦਰਾਂ ਜੁਲਾਈ ਤੱਕ ਜੀ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ ਕਿ ਕਮਾਲ ਦੇ ਆਰਟੀਕਲ ਆ ਤੇ ਇਸ ਤਰ੍ਹਾਂ ਦੇ ਆਰਟੀਕਲ ਜਿਹੜੇ ਮਾਰਕੀਟ ਦੇ ਵਿੱਚ ਛਾਤੀਆਂ ਠੋਕਦੇ ਆ ਤੇ ਕਹਿੰਦੇ ਆ ਪੈਂਤੀ ਸੌ, ਚਾਰ ਹਜ਼ਾਰ, ਪੰਤਾਲੀ ਸੌ, ਤੇ ਭਾਜੀ ਕਹਿੰਦੇ ਆ ਕਿ ਇੱਕ ਹਜ਼ਾਰ ਰੁਪਏ ਦੇ ਵਿੱਚ ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਸੇਲ ਮੇਲੇ 'ਚ ਦੇਣ ਜਾ ਰਹੇ ਆ ਜੀ।
ਸੋ ਹੈਵੀ ਤੋਂ ਹੈਵੀ ਭਾਜੀ ਸੂਟ ਮਿਲਨੇ ਭੈਣਾਂ ਨੂੰ, ਜਿੱਥੇ ਕਿ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ ਚ ਭੈਣਾਂ ਦੇ ਹੋਣੇ ਆ ਬਹੁਤ ਵੱਡੇ ਫਾਇਦੇ ਹੀ ਫਾਇਦੇ। ਇੱਕ ਵਾਰੀ ਭਾਜੀ ਸੂਟ ਦਿਖਾ ਦਿਓ, ਪੂਰਾ ਓਪਨ ਚੈਲੰਜ ਪੂਰੇ ਪੰਜਾਬ ਦਾ। ਅੱਠ ਹਜ਼ਾਰ ਰੁਪਏ ਵਾਲਾ ਸੂਟ ਹੈ, ਪੰਦਰਾਂ ਸੌ ਰੁਪਿਆ ਭਾਜੀ ਰੇਂਜ ਦੇਣ ਜਾ ਰਹੇ ਆ। ਤੇ ਨਾਲ ਹੀ ਕੋਟਨ ਦੇ ਸੂਟਾਂ ਦੇ ਵੀ ਭਾਰੀ ਮੇਲੇ ਨਾਨਕ ਹੱਟ ਜਲੰਧਰ ਲੱਗ ਜਾ ਰਹੇ ਆ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ ਕਿ ਕਮਾਲ ਦਾ ਆਰਟੀਕਲ ਹੈ। ਇੱਧਰ ਦੇਖੋ, ਇਹਨੂੰ ਕਹਿੰਦੇ ਆ ਨਜ਼ਾਰੇ। ਭਾਜੀ ਕਹਿੰਦੇ ਆ ਪੰਦਰਾਂ ਸੌ, ਪੰਦਰਾਂ ਸੌ, ਪੰਦਰਾਂ ਸੌ। ਤੇ ਭਾਜੀ, ਮਾਲ ਬੰਦਾ ਵੀ ਦਿਖਾਓ ਸਾਨੂੰ ਫੈਕਟਰੀ 'ਚ।
ਸੋ ਬਿਲਕੁਲ ਜੀ, ਬਿਲਕੁਲ ਭਾਜੀ, ਕਾਟਨ ਦੇ ਸੂਟ ਵੀ ਮਿਲ ਜਾਣੇ ਭੈਣਾਂ ਨੂੰ ਪੰਜ ਸੌ, ਛੇ ਸੌ, ਸੱਤ ਸੌ, ਅੱਠ ਸੌ, ਇੱਧਰ ਆ ਜਾਓ ਭਾਜੀ, ਸਿੱਧਾ ਫੈਕਟਰੀਆਂ 'ਚ ਮਾਲ ਬਣ ਰਿਹਾ। nanak hut jalandhar ਕੱਪੜਾ ਫੈਕਟਰੀ ਹੈ। ਜਿਹੜੀਆਂ ਭੈਣਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੀਆਂ ਭੈਣਾਂ ਨੇ ਕੱਪੜੇ ਦਾ ਲੈਣ ਦੇਣ ਕਰਨਾ, ਤੁਹਾਡੇ ਵੱਡੇ ਫਾਇਦੇ ਆ। ਫੈਸਲਾ ਤੁਸੀਂ ਕਰਨਾ। ਬਾਜ਼ਾਰ ਜਾ ਕੇ ਬਾਈ ਜੀ ਲੁੱਟ ਕਰਾਉਣੀ ਲੋਕਾਂ ਨੇ ਕਿ ਸਿੱਧਾ ਫੈਕਟਰੀ 'ਚ ਆ ਕੇ ਇਹਦੇ ਨਾਲ ਦੇ ਭਾਰੇ ਭਾਰੇ ਸੂਟ ਲੈ ਕੇ ਆਪਣੇ ਫਾਇਦੇ ਕਰਾਉਣੇ ਆ ਜੀ।
ਸੋ ਬਿਲਕੁਲ ਭਾਜੀ, ਇੱਧਰ ਵੀ ਕੈਮਰਾ ਘੁਮਾ ਦਿਓ ਕਿ ਸਾਰੇ ਪਾਸੇ ਫੈਕਟਰੀ ਦੇ ਵਿੱਚ ਮਾਲ ਤਿਆਰ ਕੀਤਾ ਜਾ ਰਿਹਾ ਵਾ। ਭਾਵੇਂ ਇੱਧਰ ਦੇਖ ਲਓ, ਭਾਵੇਂ ਉੱਧਰ ਦੇਖ ਲਓ, ਹਰ ਪਾਸੇ ਵੈਰਾਈਟੀਆਂ ਤੁਹਾਡੇ ਵਾਸਤੇ ਤਿਆਰ ਕੀਤੀਆਂ ਜਾ ਰਹੀਆਂ ਵਾ। ਸੋ ਛੇਤੀ ਛੇਤੀ ਆਓ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ ਜੀ। ਸੋ ਥੱਲੇ ਫੈਕਟਰੀ ਦੇ ਮਾਲ ਤੁਹਾਨੂੰ ਬਣਦਾ ਵੀ ਦਿਖਾਤਾ ਤੇ ਹੁਣ ਉੱਤੇ ਵੀ ਤੁਹਾਨੂੰ ਵੈਰਾਈਟੀਆਂ ਦਿਖਾਉਂਦੇ ਆ ਜੀ।
ਸੋ ਬਿਲਕੁਲ ਭਾਜੀ, ਲੋਕਾਂ ਨੇ ਦੇਣੇ ਭਾਜੀ ਸੌ ਸੌ ਦੋ ਦੋ ਸੌ ਰੁਪਏ ਵਾਲੇ ਸੂਟ, ਨਾਨਕ ਹੱਟ ਕੱਪੜਾ ਫੈਕਟਰੀ ਦੇਣ ਜਾ ਰਹੀ ਵੀਹ ਵੀਹ ਹਜ਼ਾਰ ਰੁਪਏ ਵਾਲੇ ਸੂਟ ਭਾਜੀ ਅੱਧੋ ਅੱਧ ਰੇਟ ਤੇ। ਇੱਕ ਵਾਰੀ ਡਿਜ਼ਾਈਨਿੰਗ ਚੈੱਕ ਕਰੋ ਤੁਹਾਨੂੰ ਭਾਜੀ, designer suit, long hand work ਵਾਲੇ ਆਰਟੀਕਲ ਇੱਕ ਇੱਕ ਹਜ਼ਾਰ ਰੁਪਿਆ ਰੇਂਜਾਂ 'ਚ ਭਾਜੀ ਭੈਣ ਭਰਾਵਾਂ ਨੂੰ ਦੇ ਜਾ ਰਹੇ ਆ ਸੂਟ।
ਸੋ ਲਓ ਜੀ, ਥੱਲੇ ਦੇ ਭਾਈ ਨੇ ਧਮਾਕੇ ਤੁਹਾਡੇ ਵਾਸਤੇ ਕੀਤੇ ਹੀ ਆ। ਇੱਥੇ ਵੀ ਆ ਵੀ ਆਰਟੀਕਲ ਦਿਖਾ ਦਿਓ ਕਿ ਭਾਜੀ ਕਹਿੰਦੇ ਆ ਕਿ ਇੱਕ ਹਜ਼ਾਰ ਰੁਪਏ ਦੇ ਵਿੱਚ ਸੇਲ ਮੇਲੇ ਦੇ ਵਿੱਚ ਵੈਰਾਈਟੀਆਂ ਲੈ ਜਾਓ ਜੀ।
ਸੋ ਬਿਲਕੁਲ ਚੈੱਕ ਕਰੋ ਭਾਜੀ, ਲੈ ਕੇ ਆਇਆ ਹੈਂਡ ਵਰਕ ਵਾਲੇ ਗੋਟਾ ਪੱਟੀ ਵਾਲੇ ਸੂਟ। ਬਾਜ਼ਾਰ 'ਚ ਜਾਓਗੇ ਪੰਜ ਹਜ਼ਾਰ, ਛੇ ਹਜ਼ਾਰ। nanak hut jalandhar ਕੱਪੜਾ ਫੈਕਟਰੀ ਆ ਜਾਓ, ਜਿੱਥੇ ਤੁਹਾਨੂੰ ਇਹਦੇ ਨਾਲ ਦੇ ਸੂਟ ਮਿਲ ਜਾਣੇ ਆ। ਕੋਟਨ ਦੇ ਲੈਣੇ ਆ, ਡਿਜੀਟਲ ਸੂਟ ਮਿਲ ਜਾਣੇ ਆ ਅੱਠ ਅੱਠ ਸੌ, ਹਜ਼ਾਰ ਹਜ਼ਾਰ ਰੁਪਈਆ ਰੇਂਜਾਂ 'ਚ ਡਿਜ਼ਾਈਨਰ ਸੂਟ। ਭਾਜੀ ਜਿਹੜਾ ਮੇਲਾ ਲੱਗਣ ਜਾ ਰਿਹਾ ਪੰਦਰਾਂ ਦਿਨ ਦਾ, ਵੱਡੇ ਵੱਡੇ ਧਮਾਕੇ ਹੋਣਗੇ ਉਹਦੇ ਵਿੱਚ ਤੇ ਭੈਣਾਂ ਦੇ ਭਾਜੀ ਫਾਇਦੇ ਹੀ ਫਾਇਦੇ ਹੋਣੇ ਆ।
ਸੋ ਬਿਲਕੁਲ ਭਾਜੀ, ਇਧਰ ਆਰਟੀਕਲ ਦਿਖਾ ਦਿਓ ਕਿ ਪੂਰੀਆਂ ਡਿਜ਼ਾਈਨਰ ਆਈਟਮਾਂ ਤੁਹਾਨੂੰ ਸੇਲ ਮੇਲੇ 'ਚ ਦੇਣ ਜਾ ਰਹੇ ਆ ਤੇ ਕੋਈ ਸੱਤ ਸੌ, ਕੋਈ ਅੱਠ ਸੌ, ਕੋਈ ਹਜ਼ਾਰ ਤੇ ਪੂਰੇ ਨਜ਼ਾਰੇ ਤੁਹਾਨੂੰ ਆਉਣੇ ਆ। ਸੋ ਛੇਤੀ ਛੇਤੀ ਆਓ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ।
ਸੋ ਜਿਹੜੀਆਂ ਭੈਣਾਂ ਭਾਜੀ ਲੈਣ ਦੇਣ ਕਰਨਾ ਕੱਪੜੇ ਦਾ, ਉਹਨਾਂ ਵਾਸਤੇ ਬਨਾਰਸੀ ਸੂਟਾਂ ਦਾ ਤੋਹਫਾ ਸਿਰਫ ਚਾਰ ਸੌ ਪਚਾਨਵੇਂ ਰੁਪਏ। ਜਿਹੜੀਆਂ ਭੈਣਾਂ ਨੇ ਭਾਜੀ ਬੁਟੀਕ ਖੋਲਣਾ, ਉਹਨਾਂ ਵਾਸਤੇ ਬੁਟੀਕ ਵਾਲੇ ਸੂਟਾਂ ਦਾ ਤੋਹਫਾ। ਇੱਕ ਵਾਰੀ ਚੈੱਕ ਕਰੋ ਡਿਜ਼ਾਈਨਿੰਗ, ਸਲਵਾਰਾਂ ਵਰਕ, ਘੇਰੇ ਵਰਕ, ਹਰ ਇੱਕ ਡਿਜ਼ਾਈਨ ਭਾਜੀ ਆਪਣਾ ਤਿਆਰ ਕਰਾਇਆ ਜਾਂਦਾ। ਤੇ ਜਿਹੜੀਆਂ ਭੈਣਾਂ ਨੇ ਨਵਾਂ ਕਾਰੋਬਾਰ ਖੋਲਣਾ ਆ, ਜਿਨ੍ਹਾਂ ਨੇ ਘਰ ਤੋਂ ਕੰਮ ਸਟਾਰਟ ਕਰਨਾ, ਉਹਨਾਂ ਦੇ ਤਾਂ ਵੱਡੇ ਭਾਜੀ ਫਾਇਦੇ ਹੋਣੇ ਹੀ ਹੋਣੇ ਆ। ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ, ਸਕਰੀਨ ਤੇ ਨੰਬਰ ਵੀ ਚੱਲ ਰਿਹਾ, ਬੇਝਿਜਕ ਹੋ ਕੇ ਕਾਲ ਮੈਸੇਜ ਕਰੋ, ਵੈਰਾਈਟੀਆਂ ਦਿਆਂਗੇ ਇਦਾਂ ਦੀਆਂ ਜਿਹੜਾ ਤੁਸੀਂ ਵੀਹ ਪੱਚੀ ਹਜ਼ਾਰ ਰੁਪਈਆ ਲਗਾ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ ਤੇ ਪੰਜਾਹ ਹਜ਼ਾਰ ਰੁਪਈਆ ਮਹੀਨੇ ਦਾ ਭਾਜੀ ਕਮਾ ਸਕਦੀ ਹੈ ਭੈਣਾਂ।
ਸੋ ਬਿਲਕੁਲ ਇੱਧਰ ਭਾਜੀ ਆਰਟੀਕਲ ਦਿਖਾ ਦਿਓ ਕਿ ਸਾਰਾ ਮਾਲ ਥੱਲੇ ਫੈਕਟਰੀ ਤੇ ਤੁਹਾਡੇ ਵਾਸਤੇ ਤਿਆਰ ਕੀਤਾ ਜਾ ਰਿਹਾ ਵਾ ਤੇ ਵੈਰਾਈਟੀਆਂ ਤੁਹਾਨੂੰ ਉੱਪਰ ਦਿੱਤੀਆਂ ਜਾਂਦੀਆਂ ਵਾ। ਸੋ ਛੇਤੀ ਛੇਤੀ ਆਓ ਤੇ ਵੈਰਾਈਟੀਆਂ ਲੈ ਕੇ ਜਾਓ ਜੀ।
ਸੋ ਬਿਲਕੁਲ ਜੀ, ਜਿਨ੍ਹਾਂ ਦੇ ਘਰ ਹੈਗਾ ਵਿਆਹ ਸ਼ਾਦੀ, ਉਹਨਾਂ ਵਾਸਤੇ ਭਾਜੀ ਡਿਜ਼ਾਈਨਰ ਸੂਟਾਂ ਦੇ ਤੋਹਫੇ ਲੈ ਕੇ ਆਏ ਆ, ਜਿਹੜੇ ਪੰਦਰਾਂ ਜੁਲਾਈ, ਪੰਦਰਾਂ ਜੁਲਾਈ, ਸਿਰਫ ਪੰਦਰਾਂ ਜੁਲਾਈ ਤੱਕ ਭਾਜੀ ਨਾਨਕ ਹੱਟ ਕੱਪੜਾ ਫੈਕਟਰੀ ਦੇ ਵਿੱਚੋਂ ਮਿਲਣਗੇ। ਇਹਦੇ ਨਾਲ ਦੀਆਂ ਆਰਟੀਕਲ ਡਿਜ਼ਾਈਨਿੰਗਾਂ ਕਿਤੋਂ ਨਹੀਂ ਭਾਜੀ ਮਿਲਣੀਆਂ। ਨਾਨਕ ਹੱਟ ਜਲੰਧਰ ਸੱਤਰ ਤੋਂ ਅੱਸੀ ਪਰਸੈਂਟ ਡਿਸਕਾਊਂਟ ਹੈ। ਇੱਕ ਵਾਰੀ ਸੂਟ ਚੈੱਕ ਕਰ ਲਓ, ਦੁਪੱਟਾ ਚੈੱਕ ਕਰ ਲਓ, ਜਿਹੜੇ ਮਾਰਕੀਟ 'ਚ ਪੈਂਤੀ ਸੌ ਚਾਰ ਹਜ਼ਾਰ ਰੁਪਏ ਦਾ ਹੋਏਗਾ, ਨਾਨਕ ਹੱਟ ਆਓ, ਕੋਈ ਸੱਤ ਸੌ, ਕੋਈ ਅੱਠ ਸੌ, ਕੋਈ ਹਜ਼ਾਰ, ਗਰੰਟੀਆਂ ਸਾਡੀਆਂ। ਡਿਜ਼ਾਈਨਰ ਸੂਟਾਂ ਦਾ ਵੱਡਾ ਮੇਲਾ ਕੋਈ ਰਾਮਟੈਕਸ ਦਾ ਸੂਟ, ਕੋਈ ਗੰਗਾ ਦਾ ਸੂਟ, ਕੋਈ ਸਾਹਿਬਾ ਦਾ ਸੂਟ ਭਾਜੀ ਦਿਆਂਗੇ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ ਕਿ ਬੁਟੀਕਾਂ ਵਾਲੇ ਆਰਟੀਕਲ ਤੁਹਾਨੂੰ ਸੇਲ ਮੇਲੇ 'ਚ ਦੇ ਰਹੇ ਹਾਂ। ਤੁਸੀਂ ਬੁਟੀਕਾਂ ਤੇ ਜਾਓਗੇ ਤੇ ਤੁਹਾਡੀ ਜੇਬ ਤੇ ਵੱਜਣਾ ਵਾ ਡਾਕਾ। ਕਿਸੇ ਨੇ ਕਹਿਣਾ ਪੈਂਤੀ ਸੌ, ਕਿਸੇ ਨੇ ਕਹਿਣਾ ਚਾਰ ਹਜ਼ਾਰ, ਤੇ ਇੱਥੇ ਕੋਈ ਸੱਤ ਸੌ, ਅੱਠ ਸੌ, ਕੋਈ ਹਜ਼ਾਰ ਦੇ ਵਿੱਚ ਇਹੋ ਜਿਹੀਆਂ ਵੈਰਾਈਟੀਆਂ ਤੁਹਾਨੂੰ ਦਵਾਂਗੇ। ਆਰਟੀਕਲ ਦਿਖਾ ਦਿਓ, ਕਮਾਲ ਦੀਆਂ ਵੈਰਾਈਟੀਆਂ ਸੇਲ ਧਮਾਕੇ 'ਚ ਤੁਹਾਨੂੰ ਦੇਣ ਜਾ ਰਹੇ ਹਾਂ ਜੀ।
ਸੋ ਜੈਂਟਰੀ ਸੂਟ ਲੈਣੇ ਭਾਜੀ, ਡਿਜ਼ਾਈਨਰ ਸੂਟ ਲੈਣੇ, ਰਾਇਲ ਸੂਟ ਲੈਣੇ ਆ, ਪ੍ਰੀਮੀਅਮ ਕੁਆਲਿਟੀਆਂ ਵਾਲੇ ਸੂਟ ਲੈਣੇ ਆ ਤੇ ਨਾਨਕ ਹੱਟ ਕੱਪੜਾ ਫੈਕਟਰੀ ਆਓ। ਪਾਰਟੀ ਵੇਅਰ ਸੂਟ ਲੈਣੇ ਆ, ਓਰੀਜਨਲ ਬਨਾਰਸੀ ਸਲਵਾਰਾਂ ਵਰਕ ਵਾਲੇ, ਪੋਚੇ ਵਰਕ ਵਾਲੇ, ਬੰਗਲੋਰੀ ਸਿਲਕ ਦੇ ਫੋਰ ਸਾਈਡ ਦੁਪੱਟੇ ਲੈਣੇ ਆ, nanak hut jalandhar ਆਓ। ਸ਼ਿਮਰ ਦੇ ਭਾਜੀ ਸੂਟ ਲੈਣੇ ਆ, ਇੱਕ ਇੱਕ ਹਜ਼ਾਰ, ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ, ਬੋਟਮਾਂ ਵਰਕ ਵਾਲੇ ਲੈਣੇ ਆ, nanak hut jalandhar ਆਓ। ਬੁਟੀਕਾਂ ਵਾਲੇ ਭਾਜੀ ਸਲਵਾਰਾਂ ਵਰਕ ਆਣਗੇ ਹਰ ਇੱਕ ਸੂਟ ਦੇ ਨਾਲ, ਕੋਈ ਹਜ਼ਾਰ ਜੇ, ਕੋਈ ਪੰਦਰਾਂ ਸੌ ਜੇ, ਕੋਈ ਬਾਰਾਂ ਸੌ ਜੇ, ਅੱਧੋ ਅੱਧ ਰੇਟ ਤੇ ਮੇਲਾ ਲਾ ਦਿੱਤਾ ਆ। ਪੰਦਰਾਂ ਜੁਲਾਈ ਤੱਕ ਵੱਡੇ ਫਾਇਦੇ ਭੈਣਾਂ ਦੇ, ਜ਼ਰੂਰ ਪਹੁੰਚੋ nanak hut jalandhar.
ਸੋ ਬਿਲਕੁਲ ਜੀ, ਜੇਕਰ ਤੁਹਾਡੇ ਘਰੇ ਵੀ ਵਿਆਹ ਵਾ, ਤੁਹਾਡੇ ਰਿਸ਼ਤੇਦਾਰਾਂ ਦੇ ਘਰੇ ਵਿਆਹ ਵਾ, ਤੇ ਭਾਜੀ ਆਰਟੀਕਲ ਦਿਖਾ ਦਿਓ, ਕਮਾਲ ਦੇ ਆਰਟੀਕਲ ਆ। ਕੋਈ ਹਜ਼ਾਰ, ਕੋਈ ਬਾਰਾਂ ਸੌ, ਕੋਈ ਪੰਦਰਾਂ ਸੌ, ਤੇ ਭਾਜੀ ਇਧਰ ਆਰਟੀਕਲ ਦਿਖਾ ਦਿਓ, ਹੈਂਡ ਵਰਕ ਦਿਖਾ ਦਿਓ, ਜਲਵਾ ਦਿਖਾ ਦਿਓ, ਧਮਾਕੇ ਦਿਖਾ ਦਿਓ, ਫਾਇਦੇ ਕਰਾ ਲਓ ਛੇਤੀ ਛੇਤੀ। ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ ਆ ਜਾਓ ਜੀ।
ਸੋ ਬਿਲਕੁਲ ਭਾਜੀ, ਮੈਂ ਕਹਿੰਦਾ ਗੁਰਦਾਸਪੁਰੋਂ ਭੈਣਾਂ ਆ ਰਹੀਆਂ, ਬਟਾਲਿਓ, ਅੰਮ੍ਰਿਤਸਰੋਂ, ਪੰਜਾਬ ਦੇ ਹਰ ਸ਼ਹਿਰ ਚੋਂ ਭੈਣਾਂ ਦਾ ਮੇਲਾ ਲੱਗ ਰਿਹਾ ਆ। ਦੋ ਦੋ ਢਾਈ ਢਾਈ ਲੱਖ ਵਾਲਾ ਕੱਪੜਾ, ਇਹਦੇ ਨਾਲ ਦੇ ਸੂਟ, ਸਲਵਾਰਾਂ ਵਰਕ, ਬਾਜੂ ਵਰਕ, ਚਨੌਣ ਦੇ ਦੁਪੱਟੇ ਵਰਕ ਅੱਧੋ ਅੱਧ ਰੇਟ ਤੇ ਮਿਲ ਜਾਣੇ ਆ। ਚਾਚੀਆਂ, ਮਾਮੀਆਂ, ਤਾਈਆਂ, ਭੂਆ, ਮਾਸੀਆਂ, ਹਰ ਇੱਕ ਭੈਣ ਨੂੰ ਤੁਸੀਂ ਸੂਟ ਗਿਫਟ ਕਰ ਦਿਓ। ਵਿਆਹਾਂ 'ਚ ਲੈਣ ਦੇਣ ਕਰਨਾ, ਬਜਟ ਘੱਟ ਹੈ ਤੇ ਇੱਥੇ ਆ ਜਾਓ nanak hut jalandhar, ਜਿੱਥੇ ਵੈਡਿੰਗ ਦੇ ਇਹਦੇ ਨਾਲ ਦੇ ਭਾਜੀ ਪੱਚੀ ਪੱਚੀ ਹਜ਼ਾਰ ਵਾਲੇ ਸੂਟ ਪੰਜ ਪੰਜ ਹਜ਼ਾਰ ਚ ਦਿਆਂਗੇ, ਪੱਚੀ ਹਜ਼ਾਰ ਵਾਲਾ ਸੂਟ ਪੰਜ ਹਜ਼ਾਰ ਵਿੱਚ ਦਿਆਂਗੇ।
ਤੇ ਭਾਜੀ ਜਿਹੜਾ ਕੱਪੜਾ ਦੋ ਲੱਖ ਦਾ ਬਾਜ਼ਾਰੋਂ ਤਿਆਰ ਹੋਊਗਾ, ਆਪਣੇ ਕੋਲ ਕਿੰਨੇ ਚ ਹੋਊਗਾ?
ਭਾਜੀ ਆਪਾਂ ਸੱਠ ਸੱਤਰ ਹਜ਼ਾਰ ਵਿੱਚ ਤਿਆਰ ਕਰਕੇ ਦਿਆਂਗੇ, ਸੱਤਰ ਪਰਸੈਂਟ ਡਿਸਕਾਊਂਟ ਹੈ। ਡਿਸਕਾਊਂਟ ਗੁਰਮੇਜ ਜੀ ਕਿੱਦਾਂ ਹੈ? ਕਿਉਂਕਿ ਸਿੱਧਾ ਮਾਲ ਬਾਈ ਜੀ ਫੈਕਟਰੀ 'ਚ ਬਣਾਉਣਾ ਆ ਤੇ ਭੈਣਾਂ ਤੱਕ ਦੇਣਾ, ਵਿੱਚੋਂ ਓਲੇ ਕੱਢਤੇ, ਵਿਚੋਲੇ ਕੱਢਤੇ, ਹੋਲਸੇਲਰ ਕਰਤੇ, ਰਿਟੇਲਰ ਕਰਤੇ, ਸਿੱਧਾ ਭੈਣਾਂ ਤੋਂ ਤੱਕ ਪਹੁੰਚਣਾ ਆ, ਸਿੱਧਾ ਫੈਕਟਰੀ ਤੋਂ ਕੱਪੜਾ। ਇੱਕ ਵਾਰੀ ਜ਼ਰੂਰ ਪਹੁੰਚੋ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ, ਜਿਹੜੀਆਂ ਰੀਸੇਲ ਭੈਣਾਂ ਕਰਦੀਆਂ ਆ, ਆਓ, ਤੁਹਾਡੇ ਦਿਮਾਗ 'ਚ ਕੋਈ ਵੀ ਸਵਾਲ ਚੱਲਦਾ ਹੈ, ਬੇਝਿਜਕ ਹੋ ਕੇ ਤੁਸੀਂ ਫੋਨ ਮੈਸੇਜ ਕਰੋ, ਤੁਹਾਡੀ ਹਰ ਤਰੀਕੇ ਦੀ ਮਦਦ ਕੀਤੀ ਜਾਏਗੀ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ ਕਿ ਕਿੱਡੇ ਕਮਾਲ ਦੇ ਆਰਟੀਕਲ ਤੁਹਾਨੂੰ ਦੇ ਰਹੇ ਆ। ਇੱਧਰ ਦੁਪੱਟੇ ਦਿਖਾ ਦਿਓ ਨਜ਼ਾਰੇਦਾਰ, ਤੇ ਰੇਟ ਤੁਹਾਨੂੰ ਕਮਾਲ ਦੇ ਮਿਲਣ ਵਾਲੇ ਆ। ਭਾਜੀ ਕਹਿੰਦੇ ਓਲੇ ਤੇ ਵਿਚੋਲੇ ਸਾਰੇ ਬਾਹਰ ਕੱਢ ਦਿੱਤੇ ਆ, ਤੁਹਾਨੂੰ ਸਿੱਧਾ ਲੈ ਕੇ ਪਹੁੰਚੇ ਆ ਕੱਪੜਾ ਫੈਕਟਰੀ ਤੇ। ਸੋ ਇਹ ਪੰਦਰਾਂ ਜੁਲਾਈ ਤੱਕ ਦੀ ਬਹੁਤ ਵੱਡੀ ਧਮਾਕਾ ਸੇਲ ਆ। ਸੋ ਆਓ ਤੇ ਵੈਰਾਈਟੀਆਂ ਲੈ ਕੇ ਜਾਓ।
ਸੋ ਬਿਲਕੁਲ ਭਾਜੀ ਚੈੱਕ ਕਰੋ ਇੱਧਰ, ਲੁਧਿਆਣੇ ਜਾਣ ਦੀ ਲੋੜ ਨਹੀਂ, ਮੋਹਾਲੀ ਜਾਣ ਦੀ ਲੋੜ ਨਹੀਂ, ਕਿਤੇ ਹੋਰ ਜਾਣ ਦੀ ਲੋੜ ਨਹੀਂ। ਹੈਵੀ ਹੈਵੀ ਪੱਚੀ ਪੱਚੀ ਹਜ਼ਾਰ ਵਾਲੇ ਸੂਟ ਇਤਿਹਾਸ 'ਚ ਭਾਜੀ ਪਹਿਲੀ ਵਾਰੀ ਹੋਇਆ ਕਿਸੇ ਨੇ ਸੇਲ ਮੇਲੇ ਦੇ ਵਿੱਚ ਦਿੱਤੇ ਹੋਣ। ਸੇਲ ਮੇਲੇ ਦੇ ਵਿੱਚ ਭਾਜੀ ਇਹਦੇ ਨਾਲ ਦੇ ਸੂਟ ਦੇਣੇ ਲੋਕੀ ਸੋਚ ਨਹੀਂ ਸਕਦੇ। nanak hut jalandhar ਕੋਡੀਆਂ ਦੇ ਭਾਅ ਕੱਪੜਾ ਕਰ ਦਿੱਤਾ ਜੇ। ਪੰਦਰਾਂ ਜੁਲਾਈ ਤੱਕ ਅਖੀਰਲਾ ਮੌਕਾ, ਜ਼ਰੂਰ ਪਹੁੰਚੋ nanak hut jalandhar ਜੀ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ। ਤੁਸੀਂ ਵੱਡੇ ਵੱਡੇ ਸ਼ੋਰੂਮਾਂ 'ਚ ਜਾਂਦੇ ਜੇ, ਡੰਮੀਆਂ ਤੇ ਪਾਉਂਦੇ ਆ, ਲਾਈਟਾਂ ਜਗਾਉਂਦੇ ਆ ਤੇ ਕਹਿੰਦੇ ਆ ਤੀਹ ਹਜ਼ਾਰ ਦੇ ਦਿਓ, ਪੈਂਤੀ ਹਜ਼ਾਰ ਦੇ ਦਿਓ, ਚਾਲੀ ਹਜ਼ਾਰ ਦੇ ਦਿਓ, ਪਰ ਇੱਥੇ ਤੁਹਾਡੇ ਨਾਲ ਲੁੱਟ ਨਹੀਂ ਹੋਣੀ, ਤੁਹਾਡੇ ਫਾਇਦੇ ਕਰਾਵਾਂਗੇ। ਤੇ ਭਾਜੀ, ਆਰਟੀਕਲ ਦਿਖਾ ਦਿਓ। ਜਿਹੜੇ ਐਨ ਆਰ ਆਈ ਭੈਣ ਭਰਾ ਸਾਡੀ ਵੀਡੀਓ ਨੂੰ ਵੇਖ ਰਹੇ ਆ, ਭਾਵੇਂ ਕੈਨੇਡਾ ਬੈਠੇ ਜੇ ਤੇ ਭਾਵੇਂ ਬੈਠੇ ਜੇ ਅਮਰੀਕਾ, ਸਕਰੀਨਸ਼ਾਟ ਮਾਰੋ, ਥੱਲੇ ਨੰਬਰ ਚੱਲ ਰਿਹਾ, WhatsApp ਕਰੋ ਤੇ ਤੁਹਾਡੇ ਘਰੇ ਸੂਟ ਭੇਜਾਂਗੇ ਜੀ।
ਸੋ ਚੈੱਕ ਕਰੋ ਜੀ, ਇੱਕ ਹੋਰ ਆਰਟੀਕਲ ਭਾਜੀ ਸ਼ਿਮਰ ਦਾ ਲੈ ਕੇ ਆਇਆ। ਜਿਹੜੀ ਐਨ ਆਰ ਆਈ ਭੈਣਾਂ ਹੈਗੀਆਂ, ਬਾਹਰ ਬੁਟੀਕ ਕਰਦੀਆਂ, ਬਾਹਰੋਂ ਕੰਮ ਕਰਦੀਆਂ ਆ, ਜ਼ਰੂਰ ਕਾਲ ਮੈਸੇਜ ਕਰੋ। ਵੀਡੀਓ ਕਾਲ ਤੇ ਭਾਜੀ ਫੈਸਿਲਿਟੀ ਅਵੇਲੇਬਲ ਹੈ। ਇਹਦੇ ਨਾਲ ਦੇ ਡਿਜ਼ਾਈਨਰ ਸੂਟ ਤੁਹਾਨੂੰ ਅੱਧੋ ਵੱਧ ਰੇਟ ਤੇ ਦੇ ਦੇਣੇ, ਅੱਧੋ ਵੱਧ ਰੇਟ ਤੇ। ਇੱਕ ਵਾਰੀ ਡਿਜ਼ਾਈਨ ਭਾਜੀ ਕਲੋਜ਼ ਆ ਕੇ ਦਿਖਾ ਦਿਓ। ਹੈਂਡ ਵਰਕ ਦਾ ਕੰਮ ਆਏਗਾ ਸਾਰਾ, ਡਿਜ਼ਾਈਨਰ ਸੂਟ ਹੈ। ਮਿਲਣਾ nanak hut jalandhar ਚੋਂ ਜੇ। ਪੰਦਰਾਂ ਜੁਲਾਈ ਤੱਕ ਇਤਿਹਾਸ ਦੀ ਸਭ ਤੋਂ ਵੱਡੀ ਸੇਲ nanak hut jalandhar ਕੱਪੜਾ ਫੈਕਟਰੀ ਨੇ ਲਗਾ ਦਿੱਤੀ ਹੈ, ਜਿੱਥੇ ਤੁਹਾਨੂੰ ਸੱਤਰ ਤੋਂ ਅੱਸੀ ਪਰਸੈਂਟ ਡਿਸਕਾਊਂਟ ਮਿਲਣਾ ਹੈ। ਵੈਰਾਈਟੀ ਭਰਪੂਰ ਮਿਲੇਗੀ, ਟਰੱਕਾਂ ਦੇ ਟਰੱਕ ਭਾਜੀ ਮਾਲ ਮਿਲ ਜਾਣਾ ਭੈਣਾਂ ਨੂੰ, ਟਰੱਕ ਭਰ ਭਰ ਕੇ ਸਟਾਕ ਮਿਲੇਗਾ। ਕੋਈ ਮੂੰਹ ਜ਼ਬਾਨੀ ਨਹੀਂ ਕਹਿ ਰਹੇ ਭੈਣਾਂ, ਸਕਰੀਨ ਤੇ ਤੁਸੀਂ ਦੇਖ ਰਹੇ ਹੋਵੋਗੇ ਤਾਂ ਫੁਲਕਾਰੀਆਂ ਵੀ ਭਾਜੀ ਭੈਣਾਂ ਨੂੰ ਮਿਲਣਗੀਆਂ ਜੀ।
ਸੋ ਬਿਲਕੁਲ ਭਾਜੀ, ਨਾਲ ਦੀ ਨਾਲ ਜਿਹੜੇ ਭੈਣ ਭਰਾ ਵੀਡੀਓ ਸ਼ੇਅਰ ਕਰਨਗੇ, ਉਹਨਾਂ ਦੇ ਕੀ ਫਾਇਦੇ ਕਰੋਗੇ?
ਸੋ ਬਿਲਕੁਲ ਭਾਜੀ, ਇਦਾਂ ਹੀ ਆ, ਇਦਾਂ ਹੀ ਲਾਲਾ ਫੁਲਕਾਰੀਆਂ ਭੈਣਾਂ ਨੂੰ ਦੇਣੀਆਂ ਆ। ਜਿਹੜੀਆਂ ਭੈਣਾਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਗੀਆਂ, ਉਹਨਾਂ ਭਾਜੀ ਗਿਆਰਾਂ ਭੈਣਾਂ ਨੂੰ ਇਹਦੇ ਨਾਲ ਦੀਆਂ ਫੁਲਕਾਰੀਆਂ ਹੈਵੀ ਵਾਲੀਆਂ ਦੇਣੀਆਂ, ਤੇ ਬਾਕੀ ਜਿਹੜੀਆਂ ਭੈਣਾਂ ਸ਼ੇਅਰ ਕਰ ਦੇਣਗੀਆਂ, ਉਹਨਾਂ ਨੂੰ ਇਹਦੇ ਨਾਲ ਦੀਆਂ ਫੁਲਕਾਰੀਆਂ ਕੰਪਲੀਮੈਂਟਰੀ nanak hut ਵੱਲੋਂ। ਚਾਹੇ ਪੰਜ ਸੌ ਬੰਦਾ ਸ਼ੇਅਰ ਕਰ ਦੇ, ਚਾਹੇ ਪੰਜ ਹਜ਼ਾਰ ਬੰਦਾ ਸ਼ੇਅਰ ਕਰ ਦੇ, nanak hut jalandhar ਭਾਜੀ ਫੁਲਕਾਰੀਆਂ ਭੇਜੇ।